ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਅਗਲਾ ਸ਼ਬਦ ਰਾਗ ਦੇਵ ਗੰਧਾਰੀ ਅੰਦਰ, ਆਓ ਇਸ ਸ਼ਬਦ ਦੀ ਵਿਚਾਰ ਇਨ ਸਰਵਣ ਕਰੀਏ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਦੇਵ ਗੰਧਾਰੀ ਮਹੱਲਾ ਨੌਵਾਂ। ਇੱਕ ਓੰਕਾਰ, ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਇੱਕ ਹੈ। ਸਤਿਗੁਰ ਪ੍ਰਸਾਦ, ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਪਾਇਆ ਜਾ ਸਕਦਾ ਹੈ। ਰਾਗ ਦੇਵ ਗੰਧਾਰੀ ਮਹੱਲਾ ਨੌਵਾਂ, ਦੇਵ ਗੰਧਾਰੀ ਰਾਗ ਅੰਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਉਚਾਰਿਆ ਹੋਇਆ ਪਾਵਨ ਸ਼ਬਦ ਹੈ। yeh man naik n ਕਹਿਓ ਕਰੈ। ਸਤਿਗੁਰੂ ਜੀ ਕਹਿੰਦੇ ਇਹ ਜਿਹੜਾ ਮਨ ਹੈ, ਇਹ ਮੇਰਾ ਭੋਰਾ ਵੀ ਕਹਿਆ ਨਹੀਂ ਮੰਨਦਾ। ਕਹਿਓ ਕਰੈ, ਮੇਰਾ ਥੋੜਾ ਜਿਹਾ ਰਤਾ ਮੰਚਕ ਕਹਿਆ ਵੀ ਮੰਨ ਨਹੀਂ ਰਿਹਾ। ਸੀਖ ਸਿਖਾਈ ਰਹਿਓ ਆਪਣੀ ਸੀ, ਦੁਰਮਤ ਤੇ ਨ ਟਰੈ। ਮੈਂ ਆਪਣੇ ਵੱਲੋਂ ਇਹਨੂੰ ਬਹੁਤ ਮੱਤ ਦੇ ਦੇ ਥੱਕ ਗਿਆ। ਸੀਖ ਸਿਖਾਈ, ਮੱਤ ਦੇਣੀ। ਗੁਰੂ ਸਾਹਿਬ ਕਹਿੰਦੇ ਮੈਂ ਇਹਨੂੰ ਬੜੀਆਂ ਉਦਾਹਰਨਾਂ ਦੇ ਦੇ ਕੇ ਦੁਨੀਆ ਵਿੱਚ ਜਿਹੜੇ ਲੋਕਾਂ ਨੇ ਪ੍ਰਮਾਤਮਾ ਦਾ ਨਾਮ ਨਹੀਂ ਸਿਮਰਿਆ, ਉਹਨਾਂ ਦੇ ਕੀ ਹਾਲ ਹੋਏ, ਉਹਨਾਂ ਦੀਆਂ ਉਦਾਹਰਨਾਂ ਦੇ ਦੇ ਕੇ ਵੀ ਸਮਝਾ ਕੇ ਦੇਖ ਲਿਆ, ਪਰ ਇਹ ਫਿਰ ਵੀ ਬੁਰੀ ਮੱਤ ਤੋਂ, ਦੁਰਮਤ ਤੋਂ ਨਾ ਟਰੈ, ਫਿਰ ਵੀ ਇਹ ਦੁਰੀ ਬੁਰੀ ਮੱਤ ਤੋਂ ਨਹੀਂ ਹਟਦਾ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਜੀ ਅੱਗੇ ਬਖਸ਼ਿਸ਼ ਕਰਦੇ ਹਨ। ਮਦ ਮਾਇਆ ਕੈ ਭਇਓ ਬਾਵਰੋ, ਹਰ ਜਸ ਨਹਿ ਉਚਰੈ। ਇਹ ਮਾਇਆ ਦੇ ਨਸ਼ੇ ਵਿੱਚ ਪਾਗਲ ਹੋਇਆ ਫਿਰਦਾ। ਮਾਇਆ ਦਾ ਨਸ਼ਾ ਹੀ ਇਹਨੂੰ ਇੰਨਾ ਚੜ੍ਹਿਆ ਹੈ ਕਿ ਮੇਰੀ ਸਿੱਖਿਆ ਦਾ, ਗੁਰੂ ਸਾਹਿਬ ਕਹਿੰਦੇ ਮੇਰੀ ਸਿੱਖਿਆ ਦਾ ਇਸ ਤੇ ਅਸਰ ਹੀ ਨਹੀਂ ਹੁੰਦਾ। ਮਦ ਮਾਇਆ ਕੈ ਭਇਓ ਬਾਵਰੋ, ਬਾਵਰੋ ਬਾਵਲਾ, ਗਾਫਲ, ਮੂਰਖ, ਨਸ਼ੇ ਦੇ ਵਿੱਚ ਧੁੱਤ ਹੋਇਆ ਪਿਆ ਮਾਇਆ ਦੇ ਨਸ਼ੇ ਦੇ ਵਿੱਚ। ਹਰ ਜਸ ਨਹਿ ਉਚਰੈ, ਇਹ ਹਰੀ ਦਾ ਜਸ ਨਹੀਂ ਕਰਦਾ, ਪਰਮਾਤਮਾ ਦਾ ਜਸ ਨਹੀਂ ਗਾਉਂਦਾ। ਘਰ ਪਰਪੰਚ ਜਗਤ ਕੋ ਡਹਿਕੈ, ਆਪਣੋ ਉਦਰ ਭਰੈ। ਇਹ ਦਿਖਾਵਾ ਕਰਕੇ, ਕਰ ਪਰਪੰਚ, ਉੱਪਰੋਂ ਦਿਖਾਵਾ ਕਰਦਾ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਨਾ, ਕਹਿੰਦੇ ਭਾਈ ਜਿਹੜਾ ਮਨੁੱਖ ਹੈ ਇਹ ਜਿਹੜਾ ਗੱਲਾਂ ਦੇ ਵਿੱਚ ਤਾਂ ਬੜਾ ਸਿਆਣਾ ਬਣਦਾ ਹੈ, ਗੱਲਾਂ ਬੜਾ ਵਧੀਆ ਕਰ ਲੈਂਦਾ, ਗਿਆਨ ਦੀਆਂ ਕਰ ਲੈਂਦਾ, ਪਰ ਅੰਦਰ ਅੰਧੇਰਾ ਹੈ। ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਆਚਰਣ ਤੋਂ ਬੁਰੇ ਹਾਂ। ਮਨੁੱਖ ਸੁੱਧਾਂ ਕਾਲੀਆਂ, ਬਾਹਰ ਚਿੱਟਵੀਆਂ, ਬਾਹਰ ਚਿੱਟੇ ਪਾ ਬਗਲੇ ਵਾਂਗ ਦਿਖਦੇ ਹਾਂ, ਪਰ ਅੰਦਰੋਂ ਕਾਂ ਵਾਂਗ ਕਾਲੇ ਹਾਂ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ ਕਰ ਪਰਪੰਚ ਜਗਤ ਕੋ ਡਹਿਕੈ। ਡਹਿਕੈ ਹੁੰਦਾ ਗੁਰੂ ਪਿਆਰਿਓ ਠੱਗਣਾ।
ਪਰਪੰਚ ਕਰਕੇ, ਢੰਗ ਪਖੰਡ ਕਰਕੇ ਬਸ ਸਿਰਫ ਦੁਨੀਆ ਨੂੰ ਠੱਗਦਾ ਹੈ। ਤੇ ਫਿਰ ਦੁਨੀਆ ਨੂੰ ਠੱਗ ਕੇ ਕਰਦਾ ਕੀ ਹੈ? ਆਪਣੋ ਉਦਰ ਭਰੈ, ਬਸ ਆਪਣਾ ਪੇਟ ਭਰਦਾ, ਆਪਣੇ ਪਰਿਵਾਰ ਦਾ ਪੇਟ ਭਰਦਾ। ਆਪਣਾ ਤੇ ਆਪਣੇ ਪਰਿਵਾਰ ਦਾ ਪੇਟ ਪਾਲਣ ਲਈ ਇਹ ਪਖੰਡ ਕਰਕੇ ਦੁਨੀਆ ਨੂੰ ਠੱਗਦਾ ਪਿਆ ਹੈ। ਸੁਆਨ ਪੂਛ ਜਿਉ ਹੋਏ ਨ ਸੂਧੋ, ਕਹਿਓ ਨ ਕਾਨ ਧਰੈ। ਜਿਵੇਂ ਕੁੱਤੇ ਦੀ ਪੂਛ ਗੁਰੂ ਸਾਹਿਬ ਕਹਿੰਦੇ ਸਿੱਧੀ ਨਹੀਂ ਨਾ ਹੁੰਦੀ, ਇਸੇ ਤਰ੍ਹਾਂ ਇਹ ਵੀ ਟਿਕਾਣੇ ਤੇ ਨਹੀਂ ਮਨ ਆ ਰਿਹਾ ਮੇਰਾ। ਜਿਹੜਾ ਮਨ ਹੈ ਇਹ ਕੁੱਤੇ ਦੀ ਪੂਛ ਵਾਂਗ ਟੇਢਾ ਚੱਲਦਾ, ਸਿੱਧੀ ਮੱਤ ਨੂੰ ਨਹੀਂ ਲੈਂਦਾ, ਕਦੇ ਸਿੱਧਾ ਨਹੀਂ ਹੁੰਦਾ ਤੇ ਮੇਰਾ ਕਿਹਾ ਹੋਇਆ ਕਦੇ ਕੰਨ ਨਹੀਂ ਧਰਦਾ, ਭਾਵ ਕਦੇ ਧਿਆਨ ਨਾਲ ਨਹੀਂ ਸੁਣਦਾ। ਕਹੋ ਨਾਨਕ ਭਜ ਰਾਮ ਨਾਮ ਨਿਤ, ਜਾਂ ਤੇ ਕਾਜ ਸਰੈ। ਸਤਿਗੁਰੂ ਨਾਨਕ ਪਾਤਸ਼ਾਹ ਨੌਵੇਂ ਗੁਰੂ ਜੀ ਆਪਣੇ ਮਤ ਨੂੰ ਸਮਝਾਉਣਾ ਕਰਦੇ ਹਨ ਕਿ ਹੇ ਮੇਰੇ ਮਨ, ਤੂੰ ਪਰਮਾਤਮਾ ਵਾਹਿਗੁਰੂ ਦਾ ਨਾਮ ਸਿਮਰਨ ਕਰ। ਕੇਵਲ ਪਖੰਡ ਦੇ ਵਿੱਚ, ਦਿਖਾਵੇ ਦੇ ਵਿੱਚ ਹੀ ਤੂੰ ਆਪਣੇ ਆਪ ਨੂੰ ਸੱਚਾ, ਸ਼ੁੱਧ, ਧਰਮੀ ਨਾ ਦਿਖਾ। ਤੂੰ ਪਰਮਾਤਮਾ ਦਾ ਨਾਮ ਸਿਮਰ, ਨਿਤ ਸਿਮਰ, ਜਾਂ ਤੇ ਕਾਜ ਸਰੈ, ਜਿਹਦੇ ਨਾਲ ਤੇਰੇ ਜੀਵਨ ਨੇ, ਤੇਰੇ ਕੰਮਾਂ ਨੇ, ਤੇਰੇ ਸਮੇਂ ਨੇ ਸਫਲਾ ਹੋਣਾ ਹੈ। ਅਗਲੇ ਸ਼ਬਦ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ, ਦੇਵ ਗੰਧਾਰੀ ਮਹੱਲਾ ਨੌਵਾਂ। ਸਭ ਕਿਛ ਜੀਵਤ ਕੋ ਵਿਵਹਾਰ। ਗੁਰੂ ਸਾਹਿਬ ਕਹਿੰਦੇ ਸਾਰੀ ਦੁਨੀਆ ਜਿਉਂਦਿਆਂ ਦੀ ਲਾਗੂ ਹੈ, ਜਿਉਂਦਿਆਂ ਦੀ ਮਿੱਤਰ ਹੈ ਭਾਈ, ਕਿਉਂਕਿ ਜਿਉਂਦਾ ਮਨੁੱਖ ਕਿਸੇ ਦੇ ਕੰਮ ਆ ਸਕਦਾ ਹੈ, ਕਿਸੇ ਦੇ ਲੋੜਾਂ ਪੂਰੀਆਂ ਕਰ ਸਕਦਾ ਹੈ, ਕਿਸੇ ਦੇ ਦੇਣ ਦੇ ਸਕਦਾ ਹੈ। ਇਸ ਕਰਕੇ ਇਹ ਸਾਰੀ ਦੁਨੀਆ ਜਿਉਂਦੇ ਜੀਵਨ ਦੀ ਲਾਗੂ ਹੈ। ਗੁਰੂ ਸਾਹਿਬ ਕਹਿੰਦੇ ਨੇ ਸਭ ਕਿਛ ਜੀਵਤ ਕੋ ਵਿਵਹਾਰ, ਜਿੰਨਾ ਵੀ ਲੈਣ ਦੇਣ ਵਰਤ ਵਰਤਾਵਾ ਰਿਸ਼ਤੇ ਨੇ ਨਾ ਤੇਰੇ ਸਾਰੇ ਭਾਈ, ਇਹ ਤੇਰੇ ਜੀਵਨ ਨਾਲ ਹੀ ਨੇ ਜਿੰਨਾ ਚਿਰ ਤੇਰੇ ਪ੍ਰਾਣ ਚੱਲਦੇ ਹਨ। ਮਾਤ ਪਿਤਾ ਭਾਈ ਸੁਤ ਬੰਧਪਾ, ਅਰ ਫੁਨ ਗ੍ਰਹਿ ਕੀ ਨਾਰ। ਤੇਰੀ ਮਾਤਾ, ਤੇਰਾ ਪਿਤਾ, ਤੇਰੇ ਭਰਾ, ਤੇਰੇ ਪੁੱਤਰ, ਤੇਰੇ ਬੰਧਪ ਭਾਵ ਰਿਸ਼ਤੇਦਾਰ, ਅਰ ਅਤੇ ਫੁਨ ਗ੍ਰਹਿ ਕੀ ਨਾਰ, ਇੱਥੋਂ ਤੱਕ ਕਿ ਤੇਰੇ ਨਾਲ ਦਾ ਜੀਵਨ ਸਾਥੀ ਵੀ, ਚਾਹੇ ਉਹ ਪੁਰਸ਼ ਹੈ ਚਾਹੇ ਇਸਤਰੀ ਹੈ, ਇਹ ਸਾਰੇ ਤੇਰੇ ਜੀਵਨ ਦੇ ਨਾਲ ਹੀ ਜੁੜੇ ਹੋਏ ਨੇ। ਜਿੰਨਾ ਚਿਰ ਤੇਰਾ ਜੀਵਨ ਹੈ ਭਾਈ, ਓਨਾ ਚਿਰ ਹੀ ਤੇਰੇ ਇਹ ਰਿਸ਼ਤੇ ਤੇ ਨਾਤੇ ਹਨ। ਰਹਾਉ। ਸਤਿਗੁਰੂ ਜੀ ਵਿਸ਼ਰਾਮ ਦੇ ਕੇ ਅੱਗੇ ਬਖਸ਼ਿਸ਼ ਕਰਦੇ ਹਨ, ਧਨ ਤੇ ਪ੍ਰਾਣ ਹੋਤ ਜਬ ਨਿਆਰੇ, ਟੇਰਤ ਪ੍ਰੇਤ ਪੁਕਾਰ। ਜਿਉਂ ਹੀ ਇਹ ਤਨ ਦੇ ਵਿੱਚੋਂ ਪ੍ਰਾਣ ਨਿਕਲਦੇ ਨੇ ਨਾ, ਸਤਿਗੁਰੂ ਜੀ ਕਹਿੰਦੇ ਫਿਰ ਜਦੋਂ ਪ੍ਰਾਣ ਨਿਆਰੇ ਹੋ ਜਾਂਦੇ ਨੇ, ਭਾਵ ਅੱਡ ਹੋ ਜਾਂਦੇ ਨੇ, ਟੇਰਤ ਪ੍ਰੇਤ ਪੁਕਾਰ, ਫਿਰ ਪ੍ਰੇਤ ਕਹਿ ਕੇ ਟੇਰਦੇ ਨੇ, ਭਾਵ ਦੂਰ ਕਰਦੇ ਨੇ ਆਪਣੇ ਤੋਂ, ਭਈ ਹੁਣ ਇਹ ਤੋਂ ਡਰ ਆਉਂਦਾ ਹੈ, ਇਸ ਕਰਕੇ ਬੜਾ ਦੂਰ ਕਰ ਦਿੰਦੇ ਨੇ। ਸਤਿਗੁਰੂ ਜੀ ਕਹਿੰਦੇ ਤਨ ਤੇ ਪ੍ਰਾਣ ਹੋਤ ਜਬ ਨਿਆਰੇ, ਟੇਰਤ ਪ੍ਰੇਤ ਪੁਕਾਰ, ਆਦ ਘਰੀ ਕੋ ਨਾ ਰਾਖੈ, ਘਰ ਤੇ ਦੇਤ ਨਕਾਰ। ਫਿਰ ਗੁਰੂ ਸਾਹਿਬ ਕਹਿੰਦੇ ਨਾ, ਅੱਧੀ ਘੜੀ ਵੀ ਉਸ ਬਿਰਤਕ ਸਰੀਰ ਨੂੰ, ਉਹ ਬੰਦੇ ਨੂੰ ਜਿਹਦੇ ਨਾਲ ਕਦੇ ਇੰਨਾ ਮੋਹ ਕਰਦੇ ਸੀ, ਜਿਹਦਾ ਕਹਿੰਦੇ ਸੀ ਇਹਦੇ ਬਿਨਾਂ ਸਾਡਾ ਸਰਦਾ ਹੀ ਨਹੀਂ, ਫਿਰ ਅੱਧੀ ਘੜੀ ਵੀ ਸਤਿਗੁਰੂ ਜੀ ਕਹਿੰਦੇ ਰੱਖਣਾ ਔਖਾ ਹੋ ਜਾਂਦਾ ਹੈ। ਜਦੋਂ ਹੀ ਪ੍ਰਾਣ ਨਿਕਲਦੇ ਨੇ, ਜਦੋਂ ਸਰੀਰ ਦੇ ਵਿੱਚੋਂ ਪ੍ਰਾਣ ਪਖੇਰੂ ਉੱਡ ਜਾਂਦੇ ਨੇ, ਉਦੋਂ ਹੀ ਸੰਸਕਾਰ ਦੇ ਸਮੇਂ ਨੂੰ ਛੇਤੀ ਬੰਨ੍ਹ ਲੈਂਦੇ ਨੇ। ਉਸੇ ਵੇਲੇ ਰਿਸ਼ਤੇਦਾਰਾਂ ਨੂੰ ਛੇਤੀ ਕਹਿ ਦਿੰਦੇ ਨੇ, ਭਾਈ ਛੇਤੀ ਆਇਓ, ਗਰਮੀ ਬੜੀ ਹੈ। ਪਰ ਇਹ ਨਹੀਂ ਕਹਿੰਦੇ ਕਿ ਸਾਨੂੰ ਕਾਹਲੀ ਬੜੀ ਹੈ। ਗੁਰੂ ਪਿਆਰਿਓ, ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਆਦ ਘਰੀ ਕੋ ਨਾ ਰਾਖੈ, ਐਵੇਂ ਗੁਮਾਨ ਵਿੱਚ ਭੱਜਿਆ ਫਿਰਦਾ, ਐਵੇਂ ਜਿਹੜੇ ਰਿਸ਼ਤਿਆਂ ਤੇ ਦੇਖੋ ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਨੇ ਇਹ ਸੰਸਾਰ ਆਪ ਬਣਾਇਆ, ਇਹਦੇ ਵਿੱਚ ਮਮਤਾ ਆਪ ਪਾਈ ਹੈ। ਸਤਿਗੁਰੂ ਜੀ ਇਸ ਤੋਂ ਉਦਾਸ ਹੋਣ ਲਈ ਨਹੀਂ ਕਹਿੰਦੇ, ਗੁਰੂ ਸਾਹਿਬ ਇਸ ਸੰਸਾਰ ਨੂੰ ਛੱਡਣ ਲਈ ਨਹੀਂ ਕਹਿੰਦੇ, ਪਰ ਗੁਰੂ ਸਾਹਿਬ ਇਹ ਕਹਿੰਦੇ ਨੇ ਭਾਈ ਕਿਤੇ ਇਹਨਾਂ ਦੇ ਵਿੱਚ ਖਚਤ ਹੋ ਕੇ ਹੀ ਪ੍ਰਮਾਤਮਾ ਨੂੰ ਨਾ ਭੁੱਲ ਜਾਈ। ਜਿਹਨੇ ਤੈਨੂੰ ਸਹਾਈ ਹੋਣਾ ਹੈ ਨਾ, ਉਹਨੂੰ ਯਾਦ ਰੱਖੀਂ। ਇਹ ਯਾਦ ਇਹ ਦ੍ਰਿੜ ਕਰਾਉਣ ਲਈ ਸਤਿਗੁਰੂ ਜੀ ਕਹਿੰਦੇ ਨੇ ਭਾਈ ਇਹ ਸਾਰਾ ਕੁਝ ਤੇਰੇ ਜਿਉਂਦੇ ਜੀ ਹੀ ਸਾਰਾ ਕੁਝ ਲਾਗੂ ਹੈ, ਪਰ ਜਦੋਂ ਤੇਰੇ ਸਰੀਰ ਵਿੱਚੋਂ ਪ੍ਰਾਣ ਨਿਕਲ ਗਏ ਨਾ, ਫਿਰ ਤੈਨੂੰ ਉਸ ਘਰ ਦੇ ਵਿੱਚ ਜਿਹੜਾ ਤੂੰ ਬੜੇ ਮਿਹਨਤਾਂ ਨਾਲ ਬਣਾਇਆ, ਤੈਨੂੰ ਕਿਸੇ ਨੇ ਅੱਧੀ ਘੜੀ ਵੀ ਨਹੀਂ ਉੱਥੇ ਰੱਖਣਾ। ਘਰ ਤੇ ਦੇ ਨਕਾਰ ਤੇ ਛੇਤੀ ਤੇਰੀ ਅਰਥੀ ਚੱਕ ਕੇ ਤੈਨੂੰ ਘਰ ਤੋਂ ਬਾਹਰ ਕਰ ਦੇਣਗੇ। ਮਿਰਗ ਤ੍ਰਿਸ਼ਨਾ ਜਿਉ ਜਗ ਰਚਨਾ, ਯਹ ਦੇਖੋ ਹਿਰਦੈ ਵਿਚਾਰ। ਇਹ ਜਿਹੜੀ ਜੱਗ ਦੀ ਰਚਨਾ ਹੈ ਨਾ ਭਾਈ, ਗੁਰੂ ਸਾਹਿਬ ਕਹਿੰਦੇ ਇਹ ਜੱਗ ਦੀ ਰਚਨਾ ਮਿਰਗ ਤ੍ਰਿਸ਼ਨਾ ਵਾਂਗੂ ਹੈ। ਇਹ ਸੁੱਖ, ਆਨੰਦ, ਖੁਸ਼ੀ ਵਾਸਤੇ ਇਹਨੂੰ ਐਂ ਲੱਗਦਾ ਇਸ ਪਾਸੇ ਖੁਸ਼ੀ ਹੈ, ਉੱਧਰ ਦੌੜਦਾ, ਇਸ ਚੀਜ਼ ਵਿੱਚ ਖੁਸ਼ੀ ਹੈ, ਉੱਧਰ ਦੌੜਦਾ, ਪਰ ਜਦੋਂ ਨੇੜੇ ਜਾ ਕੇ ਦੇਖਦਾ ਉੱਥੋਂ ਆਨੰਦ ਨਹੀਂ ਪ੍ਰਾਪਤ ਹੁੰਦਾ, ਫਿਰ ਵਾਪਸ ਆ ਜਾਂਦਾ। ਇਹਨੂੰ ਇਹ ਭੁੱਲ ਜਾਂਦਾ ਕਿ ਮੇਰੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਸਿਮਰਨ ਨਾਲ ਹੀ ਆਨੰਦ ਹੈ।
ਆਨੰਦ ਜਿਹੜਾ ਹੈ ਉਹ ਗੁਰੂ ਦੇ ਚਰਨਾਂ ਚੋਂ ਮਿਲਣਾ ਹੈ, ਗੁਰੂ ਦੇ ਉਪਦੇਸ਼ ਚੋਂ ਮਿਲਣਾ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰੂ ਤੇ। ਕਿਰਪਾ ਕਰੇ ਪਿਆਰਿਆ, ਜੇ ਉਹ ਪਿਆਰਾ ਕਿਰਪਾ ਕਰੇ, ਆਨੰਦ ਫਿਰ ਇਸ ਘਰ ਦੇ ਵਿੱਚੋਂ ਹੀ ਆਉਂਦਾ ਹੈ। ਸਤਿਗੁਰੂ ਜੀ ਕਹਿੰਦੇ ਫਿਰ ਇਹ ਜਿਹੜੀ ਦੁਨੀਆ ਹੈ ਨਾ, ਇਹ ਭਾਈ ਮਿਰਗ ਤ੍ਰਿਸ਼ਨਾ ਦੀ ਨਿਆਈ ਹੈ। ਇਹ ਮਿਰਗ ਤ੍ਰਿਸ਼ਨਾ ਵਾਂਗੂ ਇਸ ਜੱਗ ਦੇ ਵਿੱਚ ਬੰਦਾ ਭੱਜਿਆ ਫਿਰਦਾ ਹੈ। ਇਹ ਵਿਚਾਰ ਲੈ ਕਿ ਜੋ ਕੁਝ ਵੀ ਕਿਸੇ ਨੇ ਪ੍ਰਾਪਤ ਕੀਤਾ ਅੱਜ ਤੱਕ ਦੁਨੀਆ ਦੇ ਵਿੱਚੋਂ, ਉਹ ਵਾਹਿਗੁਰੂ ਦੀ ਬਖਸ਼ਿਸ਼ ਨਾਲ ਪ੍ਰਾਪਤ ਕੀਤਾ ਹੈ, ਉਹ ਪਰਮਾਤਮਾ ਦੀ ਕਿਰਪਾ ਨਾਲ ਪ੍ਰਾਪਤ ਹੋਇਆ ਹੈ। ਆਨੰਦ, ਸੁੱਖ, ਸਹਿਜ ਕੇਵਲ ਉਹ RAM ਨਾਮ ਦੇ ਜਸ ਵਿੱਚੋਂ, ਪਰਮਾਤਮਾ ਦੇ ਜਸ ਵਿੱਚੋਂ, ਪਰਮਾਤਮਾ ਦੇ ਕੀਰਤਨ ਵਿੱਚ ਵੀ ਮਿਲਣਾ ਹੈ। ਇਹਨੂੰ ਹਿਰਦੇ ਤੇ ਵਿਚਾਰ ਕਰ। ਕਹੋ ਨਾਨਕ ਭਜ ਰਾਮ ਨਾਮ ਨਿਤ, ਜਾਂ ਤੇ ਹੋਤ ਉਧਾਰ। ਸਤਿਗੁਰੂ ਨਾਨਕ ਨੌਵੇਂ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਹਨ ਦੇਵਗੰਧਾਰੀ ਰਾਗ ਅੰਦਰ ਕਿ ਹੇ ਭਾਈ, ਤੂੰ ਉਹ ਪਰਮਾਤਮਾ ਵਾਹਿਗੁਰੂ ਦਾ ਨਾਮ ਹਰ ਵੇਲੇ ਚੇਤੇ ਤੇ ਰੱਖ, ਹਰ ਰੋਜ਼ ਚੇਤੇ ਤੇ ਰੱਖ, ਹਰ ਪਲ ਚੇਤੇ ਤੇ ਰੱਖ, ਜਿਹਦੇ ਨਾਲ ਤੇਰਾ ਉਧਾਰ ਹੋਣਾ ਹੈ। ਤੂੰ ਇਹ ਵਿਕਾਰ ਰੂਪੀ ਚੋਰਾਂ ਤੋਂ ਵੀ ਬਚੇਗਾ, ਤੇਰੀ ਜ਼ਿੰਦਗੀ ਦੇ ਵਿੱਚ ਗੁਰੂ ਪਿਆਰਿਆ ਸੁੱਖ ਤੇ ਆਨੰਦ ਵੀ ਆਉਣਗੇ, ਤੈਨੂੰ ਦੁਨੀਆ ਦੀਆਂ ਵਡਿਆਈਆਂ ਵੀ ਮਿਲਣਗੀਆਂ, ਤੈਨੂੰ ਗੁਰੂ ਦਾ ਪਿਆਰ ਵੀ ਮਿਲੂਗਾ। ਉਹ ਮਿਲਣਾ ਇਸੇ ਤਰ੍ਹਾਂ ਹੈ ਜੇਕਰ ਤੂੰ ਪਰਮਾਤਮਾ ਦੇ ਸਿਮਰਨ ਵਿੱਚ ਜੁੜੇਗਾ, ਵਾਹਿਗੁਰੂ ਦੇ ਸਿਮਰਨ ਵਿੱਚ ਜੁੜੇਗਾ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਆਓ ਅਖੀਰਲੀ ਪੰਕਤੀ ਪੜ੍ਹ ਕੇ ਫਿਰ ਸਮਾਪਤੀ ਕਰੀਏ ਜੀ। ਕਹੋ ਨਾਨਕ ਭਜ ਰਾਮ ਨਾਮ ਨਿਤ, ਜਾਂ ਤੇ ਹੋਤ ਉਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।